ਸਤਿ ਸ੍ਰੀ ਅਕਾਲ ਜੀ। ਆਓ ਸੁਣੀਏ ਇੱਕ ਹੋਰ ਨਵੀਂ ਸਾਖੀ। ਅੱਜ ਦੀ ਸਾਖੀ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਨਿੰਦਾ ਕਰਨ ਤੇ ਜਦੋਂ ਭਾਈ ਬਲਵੰਡ ਤੇ ਭਾਈ ਸੱਤਾ ਨੂੰ ਕੋੜ੍ਹ ਹੋਇਆ। ਭਾਈ ਸੱਤਾ ਤੇ ਭਾਈ ਬਲਵੰਡ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਹਜ਼ੂਰੀ ਕੀਰਤਨੀਏ ਸਨ। ਗੁਰੂ ਜਸ ਚੰਗਾ ਕਰਨ ਦੇ ਕਾਰਨ ਉਹਨਾਂ ਦੀ ਕੀਰਤੀ ਬਹੁਤ ਚੰਗੀ ਸੀ। ਉਹਨਾਂ ਦੋਨਾਂ ਨੂੰ ਆਪਣੀ ਚੰਗੀ ਕੀਰਤੀ ਕਰਕੇ ਹੰਕਾਰ ਤੇ ਲੋਭ ਦਾ ਰੋਗ ਲੱਗ ਗਿਆ। ਉਹਨਾਂ ਦੋਨਾਂ ਦਾ ਇਹ ਰੋਗ ਗੁਪਤ ਸੀ। ਗੁਰੂ ਜੀ ਤੋਂ ਬਿਨਾਂ ਉਹਨਾਂ ਦੇ ਇਸ ਰੋਗ ਦਾ ਹੋਰ ਕਿਸੇ ਨੂੰ ਕੋਈ ਪਤਾ ਨਹੀਂ ਸੀ। ਜਦੋਂ ਭਾਈ ਸੱਤੇ ਦੀ ਲੜਕੀ ਜਵਾਨ ਹੋਈ ਤਾਂ ਉਸ ਦਾ ਵਿਆਹ ਰੱਖਿਆ ਗਿਆ ਅਤੇ ਦੋਹਾਂ ਭਰਾਵਾਂ ਨੇ ਇਹ ਸਲਾਹ ਕੀਤੀ ਕਿ ਲੜਕੀ ਦਾ ਵਿਆਹ ਐਸੀ ਸ਼ਾਨ ਨਾਲ ਕੀਤਾ ਜਾਵੇ ਜਿਸ ਨਾਲ ਚਾਰਾਂ ਕੂਟਾਂ ਵਿੱਚ ਧੁੰਮ ਪੈ ਜਾਵੇ, ਰਾਜਿਆਂ ਵਾਂਗ ਵਡਿਆਈ ਹੋਵੇ, ਦਾਜ ਵੀ ਰੱਜ ਕੇ ਦਿੱਤਾ ਜਾਵੇ, ਬਰਾਤ ਵਿੱਚ ਸੈਂਕੜੇ ਆਦਮੀ ਸੱਦੇ ਜਾਣ, ਪੂਰੇ ਸ਼ਹਿਰ ਵਿੱਚ ਰੋਟੀ ਕੀਤੀ ਜਾਵੇ। ਪਰ ਇਸ ਸਕੀਮ ਨੂੰ ਨੇਪਰੇ ਚਾੜ੍ਹਨ ਵਾਸਤੇ ਮਾਇਆ ਦੀ ਲੋੜ ਸੀ, ਪਰ ਮਾਇਆ ਉਹਨਾਂ ਦੇ ਘਰ ਥੋੜ੍ਹੀ ਸੀ। ਗੁਰੂ ਘਰ ਵਿੱਚ ਲੱਖਾਂ ਰੁਪਏ ਰੋਜ਼ ਚੜ੍ਹਦੇ ਸਨ। ਉਹਨਾਂ ਨੇ ਸਲਾਹ ਕੀਤੀ ਕਿ ਗੁਰੂ ਜੀ ਨੂੰ ਆਖੀਏ ਕਿ ਇੱਕ ਦਿਨ ਦਾ ਸਾਰਾ ਚੜ੍ਹਾਵਾ ਕੰਨਿਆ ਦੇ ਵਿਆਹ ਵਾਸਤੇ ਉਹਨਾਂ ਨੂੰ ਦਿੱਤਾ ਜਾਵੇ। ਇਹ ਸਲਾਹ ਕਰਕੇ ਉਹ ਗੁਰੂ ਜੀ ਕੋਲ ਪਹੁੰਚੇ ਤੇ ਬੇਨਤੀ ਕੀਤੀ ਕਿ ਗੁਰੂ ਜੀ, ਅਸੀਂ ਕੰਨਿਆ ਦਾਨ ਕਰਨਾ ਹੈ, ਖਰਚ ਵਾਸਤੇ ਸਾਡੀ ਸਹਾਇਤਾ ਕਰੋ। ਗੁਰੂ ਜੀ ਨੇ ਕਿਹਾ ਕਿ ਕੰਨਿਆ ਦੇ ਵਿਆਹ ਦੀ ਕੋਈ ਚਿੰਤਾ ਨਾ ਕਰੋ, ਤੁਸੀਂ ਗੁਰੂ ਘਰ ਦੇ ਕੀਰਤੀਏ ਹੋ, ਤੁਹਾਨੂੰ ਕੀ ਘਾਟਾ, ਜਿੰਨੀ ਵੀ ਮਾਇਆ ਦੀ ਲੋੜ ਹੋਵੇਗੀ ਓਨੀ ਹੀ ਸੰਗਤ ਵੱਲੋਂ ਮਿਲ ਜਾਵੇਗੀ। ਪਰ ਭਾਈ ਸੱਤਾ ਤੇ ਭਾਈ ਬਲਵੰਡ ਦੇ ਦਿਲਾਂ ਵਿੱਚ ਹਉਮੈ ਆ ਚੁੱਕੀ ਸੀ। ਉਹਨਾਂ ਦੇ ਰੋਗੀ ਦਿਲਾਂ ਨੇ ਗੁਰੂ ਜੀ ਦੇ ਬਚਨਾਂ ਉੱਤੇ ਭਰੋਸਾ ਨਾ ਕੀਤਾ। ਲਾਲਚ ਵਿੱਚ ਆ ਕੇ ਸੋਚਿਆ ਕਿ ਸ਼ਾਇਦ ਗੁਰੂ ਜੀ ਤਾਂ ਥੋੜ੍ਹੇ ਹੀ ਰੁਪਏ ਦੇਣਗੇ, ਜੇਕਰ ਇੱਕ ਦਿਨ ਦਾ ਚੜ੍ਹਾਵਾ ਗੁਰੂ ਜੀ ਬਖਸ਼ ਦੇਣ ਤਾਂ ਵਿਆਹ ਚੰਗਾ ਹੋ ਸਕਦਾ ਹੈ, ਕਿਉਂਕਿ ਹਰ ਰੋਜ਼ ਦਸ ਪੰਦਰਾਂ ਹਜ਼ਾਰ ਰੁਪਏ ਚੜ੍ਹਾਵਾ ਚੜ੍ਹਦੇ ਸਨ। ਲੀੜੇ ਕੱਪੜਿਆਂ ਦਾ ਤਾਂ ਅੰਤ ਹੀ ਨਹੀਂ ਸੀ। ਉਹਨਾਂ ਨੇ ਗੁਰੂ ਜੀ ਨੂੰ ਆਪਣੇ ਦਿਲ ਦੇ ਭਾਵ ਦੱਸ ਦਿੱਤੇ। ਗੁਰੂ ਜੀ ਨੇ ਹਾਂ ਕਰ ਦਿੱਤੀ। ਚੋਜੀ ਪ੍ਰੀਤਮ ਨੇ ਉਹਨਾਂ ਦੇ ਹੰਕਾਰ ਰੋਗ ਦਾ ਇਲਾਜ ਕਰਨਾ ਸੀ। ਮਿੱਥੇ ਦਿਨ ਭਾਈ ਸੱਤਾ ਤੇ ਭਾਈ ਬਲਵੰਡ ਕੀਰਤਨ ਕਰਨ ਲੱਗੇ। ਅੱਜ ਉਹਨਾਂ ਦਾ ਧਿਆਨ ਚੜ੍ਹਾਵੇ ਵੱਲ ਸੀ। ਜਦੋਂ ਕੋਈ ਸਿੱਖ ਆਉਂਦਾ ਤਾਂ ਉਹ ਦੇਖਦੇ ਕਿ ਉਹ ਕੀ ਚੜ੍ਹਾਉਂਦਾ ਹੈ। ਜੇ ਤਾਂ ਰੁਪਇਆ ਚੜ੍ਹਾਉਂਦਾ ਤਾਂ ਖੁਸ਼ ਹੋ ਜਾਂਦੇ, ਜੇ ਪੈਸਾ ਚੜ੍ਹਾਉਂਦਾ ਤਾਂ ਉਹਨਾਂ ਨੂੰ ਨਿਰਾਸ਼ਾ ਹੁੰਦੀ। ਉਸ ਦਿਨ ਕੀਰਤਨ ਵਿੱਚ ਰਸ ਨਹੀਂ ਸੀ, ਕਿਉਂਕਿ ਉਹਨਾਂ ਦੀ ਰੂਹ ਤਾਂ ਮਾਇਆ ਦੇ ਪਿੱਛੇ ਫਿਰਦੀ ਸੀ, ਕਿਉਂਕਿ ਜਿੱਥੇ ਲੋਭ ਹੋਵੇ ਉੱਥੇ ਪ੍ਰੇਮ ਨਹੀਂ ਹੁੰਦਾ। ਗੁਰੂ ਜੀ ਦੇ ਚੋਜ ਸਨ। ਜਦੋਂ ਦੋਵੇਂ ਭਰਾ ਕੀਰਤਨ ਕਰਕੇ ਉੱਠੇ ਤਾਂ ਸਾਰੀ ਚੜ੍ਹੀ ਮਾਇਆ ਗਿਣੀ ਗਈ। ਉਹ ਸਿਰਫ ਸੌ ਰੁਪਈਆ ਸੀ। ਸੌ ਰੁਪਏ ਨੂੰ ਦੇਖ ਕੇ ਦੋਨੋਂ ਜਾਣੇ ਦੰਗ ਰਹਿ ਗਏ। ਹੰਕਾਰ ਤੇ ਲਾਲਚ ਦੇ ਫੋੜੇ ਫੁੱਟ ਗਏ। ਉਹ ਸੜੇ ਬਲੇ ਬੋਲੇ, ਗੁਰੂ ਜੀ, ਇਹ ਬਹੁਤ ਮਾੜੀ ਹੋਈ ਹੈ। ਸੌ ਰੁਪਏ ਨਾਲ ਦੱਸੋ ਕੀ ਬਣੇਗਾ? ਇਹ ਤਾਂ ਬਾਲਣ ਜੋਗੇ ਵੀ ਪੈਸੇ ਨਹੀਂ ਹਨ। ਗੁਰੂ ਜੀ ਨੇ ਕਿਹਾ ਕਿ ਚੜ੍ਹਾਵੇ ਦਾ ਫੈਸਲਾ ਸੀ, ਸੋ ਪੂਰਾ ਕਰ ਦਿੱਤਾ। ਇਹ ਸੌ ਰੁਪਏ ਲੈ ਲਓ। ਹੋਰ ਜੋ ਕੰਨਿਆ ਦੇ ਭਾਗ ਵਿੱਚ ਹੋਵੇਗਾ ਸੋ ਮਿਲ ਜਾਵੇਗਾ। ਗੁਰੂ ਜੀ ਦੇ ਇਹ ਬਚਨ ਸੁਣ ਕੇ ਦੋਨਾਂ ਭਰਾਵਾਂ ਨੇ ਸਾਜ਼ ਸਮੇਟੇ ਤੇ ਸੜੇ ਬਲੇ ਘਰ ਪਹੁੰਚ ਗਏ। ਘਰ ਜਾ ਕੇ ਗੁਰੂ ਜੀ ਤੇ ਗੁਰਗੱਦੀ ਬਾਰੇ ਕੌੜੇ ਬਚਨ ਬੋਲਣ ਲੱਗੇ। ਅਗਲੀ ਸਵੇਰ ਹੋਈ ਤਾਂ ਆਸਾ ਦੀ ਵਾਰ ਦਾ ਕੀਰਤਨ ਕਰਨ ਵਾਸਤੇ ਦਰਬਾਰ ਵਿੱਚ ਹਾਜ਼ਰ ਹੋਣਾ ਸੀ, ਪਰ ਉਹ ਚੁੱਪ ਕਰਕੇ ਮੰਜਿਆਂ ਉੱਪਰ ਲੇਟੇ ਰਹੇ। ਵੇਲੇ ਤੋਂ ਕੁਵੇਲਾ ਹੋਣ ਲੱਗਾ। ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਕੀਰਤਨ ਕਰਨ ਨਹੀਂ ਜਾਣਗੇ। ਉਧਰ ਦਰਬਾਰ ਲੱਗ ਗਿਆ। ਸੋਢੀ ਸੁਲਤਾਨ ਪੰਚਮ ਪਾਤਸ਼ਾਹ ਵੀ ਆਸਣ ਉੱਪਰ ਜਾ ਬਿਰਾਜੇ। ਸੰਗਤ ਆ ਕੇ ਬੈਠ ਗਈ, ਪਰ ਕੀਰਤਨ ਨਹੀਂ ਸੀ ਹੋ ਰਿਹਾ। ਗੁਰੂ ਜੀ ਤਾਂ ਜਾਣਦੇ ਸਨ, ਪਰ ਸੰਗਤਾਂ ਹੈਰਾਨ ਸਨ ਕਿ ਰਬਾਬੀ ਦਰਬਾਰ ਵਿੱਚ ਕਿਉਂ ਨਹੀਂ ਆਏ। ਗੁਰੂ ਜੀ ਨੇ ਇੱਕ ਸਿੱਖ ਨੂੰ ਭੇਜਿਆ ਕਿ ਜਾ ਭਾਈ, ਰਬਾਬੀਆਂ ਨੂੰ ਸੱਦ ਲਿਆ। ਗੁਰੂ ਘਰ ਦਾ ਸ਼ਰਧਾਲੂ ਸਿੱਖ ਨੱਠਿਆ ਨੱਠਿਆ ਭਾਈ ਬਲਵੰਡ ਤੇ ਸੱਤੇ ਦੇ ਕੋਲ ਗਿਆ। ਉਹਨਾਂ ਦੇ ਘਰ ਦਾ ਬੂਹਾ ਬੰਦ ਸੀ। ਜਾ ਕੇ ਆਵਾਜ਼ਾਂ ਮਾਰੀਆਂ ਤਾਂ ਭਾਈ ਸੱਤਾ ਬਾਹਰ ਆਇਆ। ਭਾਈ ਸੱਤੇ ਨੂੰ ਸਿੱਖ ਨੇ ਬੇਨਤੀ ਕੀਤੀ ਕਿ ਭਾਈ ਸਾਹਿਬ ਚੱਲੋ, ਸੱਚੇ ਪਾਤਸ਼ਾਹ ਬੁਲਾਉਂਦੇ ਹਨ, ਦਰਬਾਰ ਵਿੱਚ ਚੱਲੋ, ਕੀਰਤਨ ਦਾ ਵੇਲਾ ਹੈ। ਇਹ ਸੁਨੇਹਾ ਸੁਣ ਕੇ ਭਾਈ ਸੱਤੇ ਦਾ ਦਿਲ ਧੜਕਣ ਲੱਗ ਪਿਆ। ਉਹ ਪਾਗਲਾਂ ਵਾਂਗ ਕਾਹਲੀ ਕਾਹਲੀ ਕਹਿਣ ਲੱਗਾ, ਅਸੀਂ ਨਹੀਂ ਜਾਣਾ, ਸਾਨੂੰ ਇਸ ਗੁਰੂ ਕੋਲੋਂ ਕੋਈ ਲਾਭ ਨਹੀਂ। ਕੱਲ੍ਹ ਸੌ ਰੁਪਏ ਦੇ ਕੇ ਟਰਕਾ ਦਿੱਤਾ। ਕੱਲ੍ਹ ਦੀ ਚੜ੍ਹਤ ਅਸੀਂ ਲੈਣੀ ਸੀ। ਉਹਨਾਂ ਨੇ ਮਸੰਦਾਂ ਰਾਹੀਂ ਅਖਵਾ ਦਿੱਤਾ ਕਿ ਭੇਟਾ ਨਾ ਦਿਓ। ਜੇ ਗੁਰੂ ਈਰਖਾ ਕਰਦਾ ਹੈ ਤਾਂ ਸਾਨੂੰ ਕੀਰਤਨ ਕਰਨ ਦਾ ਕੀ ਲਾਭ? ਨਾਲੇ ਅਸੀਂ ਰਬਾਬੀ ਹਾਂ। ਜਿਸ ਵੀ ਸੋਢੀ ਜਾਂ ਬੇਦੀ ਅੱਗੇ ਕੀਰਤਨ ਕਰਾਂਗੇ, ਉਹੀ ਗੁਰੂ ਬਣ ਜਾਵੇਗਾ। ਸੰਗਤਾਂ ਉਸ ਨੂੰ ਮੱਥਾ ਟੇਕਣ ਲੱਗ ਪੈਣਗੀਆਂ। ਤੁਸੀਂ ਜਾਓ ਅਤੇ ਕਹਿ ਦਿਓ ਕਿ ਉਹ ਨਹੀਂ ਆਉਂਦੇ। ਇਹ ਆਖ ਕੇ ਭਾਈ ਸੱਤੇ ਨੇ ਬੂਹਾ ਬੰਦ ਕਰ ਲਿਆ। ਸਿੱਖ ਹੈਰਾਨ ਹੋ ਕੇ ਮੁੜ ਆਇਆ ਤੇ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਉਸ ਨੇ ਭਾਈ ਸੱਤੇ ਦੇ ਸਾਰੇ ਬੋਲੇ ਬਚਨ ਗੁਰੂ ਜੀ ਦੀ ਹਜ਼ੂਰੀ ਵਿੱਚ ਦੱਸ ਦਿੱਤੇ। ਦਇਆ ਦੇ ਸਾਗਰ ਸੱਚੇ ਪਾਤਸ਼ਾਹ ਇਹ ਸੁਣ ਕੇ ਸ਼ਾਂਤ ਰਹੇ। ਭਾਈ ਗੁਰਦਾਸ ਜੀ ਨੂੰ ਆਖਣ ਲੱਗੇ, ਭਾਈ ਸਾਹਿਬ ਜੀ, ਆਪ ਹੀ ਗੁਰੂ ਘਰ ਦੇ ਰਬਾਬੀਆਂ ਨੂੰ ਸਤਿਕਾਰ ਨਾਲ ਦਰਬਾਰ ਵਿੱਚ ਲੈ ਕੇ ਆਓ। ਉਹ ਭੁੱਲ ਕੇ ਕ੍ਰੋਧ ਕਰ ਬੈਠੇ ਨੇ। ਗੁਰੂ ਘਰ ਕਿਸੇ ਚੀਜ਼ ਦੀ ਥੁੜ ਨਹੀਂ। ਉਹਨਾਂ ਦੀ ਕੰਨਿਆ ਦਾ ਵਿਆਹ ਵੈਸਾ ਹੀ ਹੋ ਜਾਵੇਗਾ ਜੈਸਾ ਉਹ ਚਾਹੁੰਦੇ ਹਨ। ਉਹਨਾਂ ਨੂੰ ਹਉਮੈ ਦਾ ਰੋਗ ਦੁਖੀ ਕਰ ਰਿਹਾ ਹੈ। ਭਾਈ ਗੁਰਦਾਸ ਜੀ ਸੱਤੇ ਤੇ ਬਲਵੰਡ ਦੇ ਘਰ ਨੂੰ ਚੱਲ ਪਏ। ਨਿਮਰਤਾ ਦੀ ਹੱਦ ਹੋ ਗਈ। ਮਰਾਸੀਆਂ ਨੂੰ ਮਨਾਉਣ ਵਾਸਤੇ ਉਹ ਸਮੇਂ ਦੇ ਮਹਾਂ ਵਿਦਵਾਨ ਤੇ ਕਵੀ ਜਾ ਰਹੇ ਸਨ, ਉਹ ਵੀ ਨੰਗੇ ਪੈਰੀਂ। ਭਾਈ ਗੁਰਦਾਸ ਜੀ ਬੂਹੇ ਅੱਗੇ ਪਹੁੰਚ ਕੇ ਕਾਫੀ ਚਿਰ ਆਵਾਜ਼ਾਂ ਮਾਰਦੇ ਰਹੇ। ਸਾਰੇ ਟੱਬਰ ਨੇ ਆਵਾਜ਼ਾਂ ਅਣਸੁਣੀਆਂ ਕਰ ਛੱਡੀਆਂ। ਆਖਰ ਭਾਈ ਬਲਵੰਡ ਆਇਆ। ਭਾਈ ਗੁਰਦਾਸ ਜੀ ਨੂੰ ਦੇਖ ਕੇ ਉਹ ਵੀ ਪੁੱਠਾ ਹੀ ਬੋਲਿਆ, ਜਾਓ ਆਪ ਕੀਰਤਨ ਕਰ ਲਵੋ, ਅਸੀਂ ਨਹੀਂ ਆਉਣਾ। ਇੱਕ ਵਾਰੀ ਜਦੋਂ ਕਹਿ ਦਿੱਤਾ, ਘੜੀ ਮੁੜੀ ਆਉਣ ਦਾ ਕੀ ਮਤਲਬ ਹੋਇਆ? ਸਾਡਾ ਪਿੱਛਾ ਛੱਡੋ, ਕੱਲ੍ਹ ਅਸੀਂ ਇਸ ਸ਼ਹਿਰੋਂ ਵੀ ਚਲੇ ਜਾਵਾਂਗੇ। ਭਾਈ ਗੁਰਦਾਸ ਜੀ ਨੇ ਬੜੀ ਹਲੀਮੀ ਤੇ ਪਿਆਰ ਨਾਲ ਸਮਝਾਇਆ ਕਿ ਕ੍ਰੋਧ ਕਰਨਾ ਠੀਕ ਨਹੀਂ, ਆਪ ਚੱਲੋ, ਗੁਰੂ ਜਸ ਕੀਰਤਨ ਕਰੋ। ਮਾਇਆ ਦੇ ਕਾਰਨ ਗੁਰੂ ਪੀਰ ਨਾਲ ਵਿਗਾੜਨੀ ਨਹੀਂ ਚਾਹੀਦੀ। ਤੁਹਾਡੀ ਕੰਨਿਆ ਸਾਡੀ ਵੀ ਕੰਨਿਆ ਹੈ, ਜਿਵੇਂ ਕਹੋਗੇ ਉਵੇਂ ਹੀ ਸ਼ਾਨ ਨਾਲ ਵਿਆਹ ਹੋ ਜਾਵੇਗਾ। ਚਲੋ ਕ੍ਰੋਧ ਨੂੰ ਮਾਰੋ। ਜਦੋਂ ਕਿਸੇ ਦੇ ਮਾੜੇ ਦਿਨ ਹੋਣ।
ਉਦੋਂ ਉਸ ਨੂੰ ਚੰਗੀਆਂ ਗੱਲਾਂ ਵੀ ਮਾੜੀਆਂ ਲੱਗਦੀਆਂ ਹਨ। ਉਹ ਕਿਸੇ ਮਹਾਂਪੁਰਸ਼ ਦੇ ਆਦੇਸ਼ ਵੱਲ ਵੀ ਕੰਨ ਨਹੀਂ ਕਰਦਾ। ਭਾਈ ਬਲਵੰਡ ਨੇ ਇੱਕ ਨਾ ਸੁਣੀ, ਸਗੋਂ ਅੰਦਰ ਨੂੰ ਚਲਾ ਗਿਆ। ਭਾਈ ਗੁਰਦਾਸ ਜੀ ਵਾਪਸ ਮੁੜ ਆਏ। ਉਸ ਤੋਂ ਬਾਅਦ ਗੁਰੂ ਜੀ ਆਪ ਚੰਦਨ ਚੌਕੀ ਵਾਲਾ ਸਿੰਘਾਸਨ ਛੱਡ ਕੇ ਉੱਠੇ ਤੇ ਡੂਮਾ ਦੇ ਘਰ ਨੂੰ ਤੁਰ ਪਏ। ਸੰਗਤ ਨੇ ਨਾਲ ਜਾਣਾ ਚਾਹਿਆ, ਪਰ ਗੁਰੂ ਜੀ ਨੇ ਸਭ ਨੂੰ ਰੋਕ ਦਿੱਤਾ। ਉਹਨਾਂ ਨੇ ਕਿਹਾ ਕਿ ਭਾਈ ਗੁਰਦਾਸ ਜੀ ਤੋਂ ਬਿਨਾਂ ਉਹ ਕਿਸੇ ਨੂੰ ਨਾਲ ਨਹੀਂ ਲਿਜਾਣਗੇ। ਦੋ ਜਹਾਨ ਦੇ ਬਾਲੀ ਭਾਈ ਸੱਤੇ ਤੇ ਬਲਵੰਡ ਦੇ ਘਰ ਗਏ ਤਾਂ ਉਹਨਾਂ ਦੇ ਘਰ ਦਾ ਬੂਹਾ ਆਪਣੇ ਆਪ ਖੁੱਲ੍ਹ ਗਿਆ। ਆਵਾਜ਼ ਵੀ ਮਾਰਨ ਦੀ ਲੋੜ ਨਾ ਪਈ। ਗੁਰੂ ਜੀ ਅੰਦਰ ਚਲੇ ਗਏ। ਅੱਗੇ ਭਾਈ ਸੱਤਾ ਤੇ ਬਲਵੰਡ ਜੀ ਮੰਜਿਆਂ ਉੱਤੇ ਬੈਠੇ ਸਨ। ਉਹਨਾਂ ਨੇ ਅੱਗੋਂ ਉੱਠ ਕੇ ਗੁਰੂ ਜੀ ਦਾ ਸਤਿਕਾਰ ਨਾ ਕੀਤਾ, ਜ਼ਬਾਨ ਤੋਂ ਵੀ ਜੀ ਆਇਆਂ ਨਹੀਂ ਆਖਿਆ। ਗੁਰੂ ਜੀ ਨੇ ਦੋਨਾਂ ਨੂੰ ਸੰਬੋਧਨ ਕਰਕੇ ਬਚਨ ਕੀਤਾ ਕਿ ਚੱਲੋ ਭਾਈ, ਕੀਰਤਨ ਕਰੋ, ਸੰਗਤਾਂ ਉਡੀਕ ਰਹੀਆਂ ਨੇ। ਜੇਕਰ ਕੋਈ ਰੋਸ ਹੋਵੇਗਾ ਤਾਂ ਉਹ ਮੇਰੇ ਨਾਲ ਹੈ, ਗੁਰੂ ਘਰ ਨਾਲ ਕੀ ਰੋਸ, ਚਲੋ ਕੀਰਤਨ ਕਰੋ। ਭਾਈ ਬਲਵੰਡ ਜੀ ਕ੍ਰੋਧ ਨਾਲ ਬੋਲਿਆ, ਅਸੀਂ ਨਹੀਂ ਜਾਣਾ। ਅਸੀਂ ਤੁਹਾਨੂੰ ਗੁਰੂ ਬਣਾਉਣ ਦਾ ਯਤਨ ਕੀਤਾ, ਸਾਡੇ ਕੀਰਤਨ ਕਰਕੇ ਹੀ ਲੋਕ ਆਉਂਦੇ ਨੇ, ਪਰ ਤੁਸੀਂ ਧੋਖਾ ਕੀਤਾ ਹੈ। ਸੰਗਤਾਂ ਨੂੰ ਰੋਕ ਦਿੱਤਾ ਕਿ ਭੇਟਾ ਨਾ ਚੜ੍ਹਾਉਣਾ, ਜਾਓ, ਜਾ ਕੇ ਕਿਸੇ ਹੋਰ ਕੋਲੋਂ ਕੀਰਤਨ ਕਰਵਾ ਲਵੋ। ਅਸੀਂ ਕਿਸੇ ਹੋਰ ਸੋਢੀ ਅੱਗੇ ਜਾ ਕੇ ਕੀਰਤਨ ਕਰਾਂਗੇ, ਉਸੇ ਨੂੰ ਗੁਰੂ ਬਣਾ ਦਿਆਂਗੇ। ਜਿੱਥੇ ਕਦਰ ਨਾ ਹੋਵੇ, ਉੱਥੇ ਰਹਿਣਾ ਚੰਗਾ ਨਹੀਂ। ਗੁਰੂ ਨਾਨਕ ਜੀ ਕੋਲ ਜੇ ਭਾਈ ਮਰਦਾਨਾ ਜੀ ਨਾ ਹੁੰਦਾ ਤਾਂ ਉਸ ਨੂੰ ਗੁਰੂ ਕਿਸ ਨੇ ਆਖਣਾ ਸੀ? ਗੁਰੂ ਅੰਗਦ ਦੇਵ ਜੀ ਤੇ ਤੁਸਾਂ ਦੇ ਪਿਤਾ ਜੀ ਜੇਕਰ ਪ੍ਰਗਟ ਕਰਨ ਵਾਲੇ ਹਨ ਤਾਂ ਅਸੀਂ ਹੀ ਹਾਂ। ਹੁਣ ਸਾਡੀ ਤੇ ਤੁਹਾਡੀ ਨਹੀਂ ਨਿਭਣੀ, ਕੋਈ ਹੋਰ ਪ੍ਰਬੰਧ ਕਰ ਲਵੋ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਦੋਂ ਇਹ ਫਿੱਕੇ ਬਚਨ ਸੁਣੇ ਤਾਂ ਗੁਰੂ ਨਾਨਕ ਦੇਵ ਜੀ ਤੇ ਗੁਰੂ ਅੰਗਦ ਦੇਵ ਜੀ ਦੀ ਨਿੰਦਿਆ ਸੁਣੀ ਤਾਂ ਕ੍ਰੋਧਵਾਨ ਹੋ ਗਏ। ਉਸੇ ਵੇਲੇ ਆਖਿਆ, ਸੱਤਿਆ ਤੇ ਬਲਵੰਡੇ, ਤੁਸੀਂ ਫਿੱਟ ਗਏ ਹੋ, ਇਹ ਫਟੇਵਾਂ ਤੁਹਾਨੂੰ ਤੰਗ ਕਰੇਗਾ। ਇਉਂ ਬਚਨ ਕਰਕੇ ਗੁਰੂ ਜੀ ਵਾਪਸ ਮੁੜ ਆਏ। ਰਾਹ ਵਿੱਚ ਕਿਸੇ ਨਾਲ ਕੋਈ ਬਚਨ ਨਹੀਂ ਕੀਤਾ। ਮਿਹਰਾਂ ਦੇ ਦਾਤੇ ਗੁਰੂ ਜੀ ਦਰਬਾਰ ਵਿੱਚ ਪਹੁੰਚੇ ਤੇ ਦੋ ਸਿੱਖਾਂ ਵੱਲ ਇਸ਼ਾਰਾ ਕਰਕੇ ਆਖਿਆ, ਤੁਸੀਂ ਦੋਨੋਂ ਕੀਰਤਨ ਕਰੋ, ਚੁੱਕੋ ਸਾਜ਼ ਵਜਾਓ, ਗੁਰੂ ਜਸ ਕਰੋ। ਅੱਜ ਤੋਂ ਮੇਰੇ ਸਿੱਖ ਗੁਰੂ ਜਸ ਕਰਨਗੇ। ਗੁਰੂ ਜਸ ਵਾਸਤੇ ਮੇਰਾ ਸਿੱਖ ਕਿਸੇ ਦਾ ਆਸਰਾ ਨਹੀਂ ਤੱਕੇਗਾ। ਕਰੋ ਕੀਰਤਨ। ਗੁਰੂ ਜੀ ਦਾ ਇਸ਼ਾਰਾ ਕਰਨ ਦੀ ਦੇਰ ਸੀ, ਦੋਹਾਂ ਸਿੱਖਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਸਾਜ਼ ਵੱਜੇ, ਰਾਗ ਗਾਇਆ ਗਿਆ, ਸ਼ਬਦ ਪੜ੍ਹੇ ਗਏ। ਐਸਾ ਆਨੰਦ ਬੱਝਾ ਕਿ ਸੰਗਤ ਵਿੱਚੋਂ ਕੋਈ ਵੀ ਨਾ ਜਾਣ ਸਕਿਆ ਕਿ ਜੋ ਕੀਰਤਨ ਕਰਦੇ ਹਨ ਉਹਨਾਂ ਨੂੰ ਰਾਗ ਦੀ ਸਮਝ ਨਹੀਂ ਹੈ। ਉਸ ਦਿਨ ਤੋਂ ਸਿੱਖਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਉਧਰ ਦੂਜੇ ਪਾਸੇ ਭਾਈ ਸੱਤਾ ਤੇ ਬਲਵੰਡ ਦਰ-ਬਦਰ ਰੁਲਣ ਲੱਗੇ, ਕਿਉਂਕਿ ਜਦੋਂ ਗੁਰੂ ਜੀ ਨੇ ਫਿਟਕਾਰ ਦਿੱਤਾ ਤਾਂ ਮੱਥੇ ਕੌਣ ਲਾਵੇ। ਜਿੱਧਰ ਉਹ ਜਾਂਦੇ, ਲੋਕ ਉਹਨਾਂ ਤੋਂ ਪਾਸਾ ਵੱਟ ਲੈਂਦੇ, ਘਰਾਂ ਦੇ ਬੂਹੇ ਵੱਜ ਜਾਂਦੇ, ਬੱਚੇ ਰੌਲਾ ਪਾਉਣ ਲੱਗ ਜਾਂਦੇ ਕਿ ਗੁਰੂ ਦੇ ਫਟਕਾਰੇ ਹੋਏ ਆ ਗਏ ਹਨ। ਜੋ ਕੁਝ ਕੋਲ ਸੀ ਉਹ ਖਾਂਦਿਆਂ ਖਾਂਦਿਆਂ ਮੁੱਕ ਗਿਆ। ਕਈ ਗੁਰੂ ਨਿੰਦਕਾਂ ਤੇ ਪੀਰ ਸੋਢੀਆਂ ਕੋਲ ਗਏ, ਪਰ ਕਿਸੇ ਨੇ ਵੀ ਉਹਨਾਂ ਨੂੰ ਆਸਰਾ ਨਾ ਦਿੱਤਾ। ਉਹ ਭੁੱਖੇ ਮਰਨ ਲੱਗੇ। ਉਹਨਾਂ ਕੋਲ ਕੁਝ ਵੀ ਨਹੀਂ ਸੀ ਤੇ ਉਹਨਾਂ ਨੂੰ ਕੁਝ ਵੀ ਨਹੀਂ ਸੀ ਸੁੱਝਦਾ ਕਿ ਕੀ ਕੀਤਾ ਜਾਵੇ। ਹੌਲੀ-ਹੌਲੀ ਤਨ ਵੀ ਮਿਟਣ ਲੱਗੇ, ਮਾਮੂਲੀ ਫੋੜੇ ਜ਼ਖਮ ਬਣ ਗਏ ਤੇ ਉਹਨਾਂ ਨੂੰ ਕੋੜ੍ਹ ਹੋ ਗਿਆ। ਇੱਕ ਢਿੱਡੋਂ ਭੁੱਖੇ, ਦੂਸਰਾ ਤਨ ਕੋਹੜਾ। ਉਹ ਅਤਿ ਦੁਖੀ ਹੋਣ ਲੱਗੇ। ਗੁਰੂ ਅਰਜਨ ਦੇਵ ਜੀ ਦਾ ਅਪਮਾਨ ਕੀਤਾ, ਗੁਰੂ ਨਾਨਕ ਦੇਵ ਜੀ ਤੇ ਗੁਰੂ ਰਾਮਦਾਸ ਜੀ ਤੱਕ ਨਿੰਦਿਆ ਕੀਤੀ। ਨਰਕ ਦੇ ਭਾਗੀ ਤਾਂ ਹੋਣਾ ਹੀ ਸੀ। ਨਰਕ ਵੀ ਇਸ ਜੱਗ ਤੇ ਹੀ ਭੋਗਣ ਲੱਗੇ। ਉਹਨਾਂ ਦੇ ਗੁਆਂਢੀ ਵੀ ਤੰਗ ਹੋ ਗਏ। ਉਹਨਾਂ ਨੂੰ ਬਦਬੂ ਤੰਗ ਕਰਦੀ ਸੀ। ਭਾਈ ਸੱਤਾ ਤੇ ਭਾਈ ਬਲਵੰਡ ਘਰੋਂ ਬਾਹਰ ਨਾ ਨਿਕਲਦੇ। ਉਹਨਾਂ ਨੂੰ ਆਪਣੀ ਭੁੱਲ ਦਾ ਅਹਿਸਾਸ ਹੋ ਗਿਆ। ਆਪਣੇ ਮੂੰਹ ਉੱਤੇ ਆਪ ਹੀ ਚਪੇੜਾਂ ਮਾਰਨ ਲੱਗੇ। ਗੁਰੂ ਨਿੰਦਕ ਨੂੰ ਕਿਤੇ ਢੋਈ ਨਹੀਂ ਮਿਲਦੀ। ਦਰਗਾਹੋਂ ਦਰਕਾਰੇ ਗਏ। ਉਹ ਰੋ ਰੋ ਕੇ ਇਹ ਆਖਣ ਲੱਗੇ, ਕੋਈ ਸਾਨੂੰ ਗੁਰੂ ਜੀ ਕੋਲ ਲੈ ਚੱਲੋ, ਕੋਈ ਸਾਡਾ ਵਿਚੋਲਾ ਬਣੇ। ਅਸੀਂ ਭੁੱਲ ਗਏ, ਅਸੀਂ ਪਾਪੀ ਮਹਾਂ ਕੋਹੜੀ, ਸਾਡੀ ਫਰਿਆਦ ਕੋਈ ਤਾਂ ਸੁਣੇ। ਪਰ ਸੁਣੇ ਕੌਣ? ਉਹ ਆਪਣੇ ਕੋਠੇ ਉੱਤੇ ਚੜ੍ਹ ਜਾਂਦੇ ਤੇ ਇਉਂ ਹੀ ਕੂਕਦੇ ਰਹਿੰਦੇ। ਏਦਾਂ ਹੀ ਕੂਕਦਿਆਂ ਕੂਕਦਿਆਂ ਉਹਨਾਂ ਨੂੰ ਇੱਕ ਦਿਨ ਚੇਤਾ ਆਇਆ ਕਿ ਲਾਹੌਰ ਵਿੱਚ ਭਾਈ ਲੱਧਾ ਜੀ ਪਰਉਪਕਾਰੀ ਹਨ। ਉਹਨਾਂ ਨੂੰ ਮਿਲ ਕੇ ਤਰਲਾ ਕੀਤਾ ਜਾਵੇ ਤਾਂ ਉਹ ਜ਼ਰੂਰ ਵਿਚੋਲੇ ਬਣਨ ਨੂੰ ਮੰਨ ਜਾਣਗੇ। ਉਹਨਾਂ ਦੀ ਬੇਨਤੀ ਨੂੰ ਗੁਰੂ ਜੀ ਵੀ ਪ੍ਰਵਾਨ ਕਰ ਲੈਣਗੇ। ਬਸ ਨੰਗੇ ਪੈਰੀਂ ਲਾਹੌਰ ਨੂੰ ਤੁਰ ਪਏ। ਪੈਂਤੀ ਮੀਲ ਪੈਂਡਾ ਕਰਕੇ ਸ਼ਾਮ ਨੂੰ ਲਾਹੌਰ ਪਹੁੰਚ ਗਏ। ਜਦੋਂ ਦੋਵੇਂ ਜਾਣੇ ਭਾਈ ਲੱਧਾ ਜੀ ਦੇ ਘਰ ਪਹੁੰਚੇ ਤਾਂ ਭਾਈ ਲੱਧਾ ਜੀ ਦੀਆਂ ਨੂੰਹਾਂ ਤੇ ਧੀਆਂ ਨੂੰ ਪਤਾ ਲੱਗਾ ਕਿ ਗੁਰੂ ਦੇ ਫਟਕਾਰੇ ਹੋਏ ਆਏ ਹਨ, ਤਾਂ ਉਹਨਾਂ ਨੇ ਬਾਹਰਲਾ ਬੂਹਾ ਬੰਦ ਕਰ ਦਿੱਤਾ। ਉਸ ਵੇਲੇ ਭਾਈ ਲੱਧਾ ਜੀ ਘਰੇ ਹੀ ਸਨ। ਗਲੀ ਵਿੱਚ ਭਾਈ ਸੱਤਾ ਤੇ ਬਲਵੰਡ ਕੂਕਣ ਲੱਗੇ, ਤਰਲੇ ਕੱਢਣ ਲੱਗੇ, ਭਾਈ ਲੱਧਾ ਜੀ, ਆਪ ਤਾਂ ਪਰਉਪਕਾਰੀ ਹੋ, ਸਾਡੇ ਪਾਪੀਆਂ ਉੱਪਰ ਦਇਆ ਕਰੋ, ਮਿਹਰ ਕਰੋ, ਸਾਡੇ ਵਿਚੋਲੇ ਬਣੋ, ਗੁਰੂ ਜੀ ਨਾਲ ਮੇਲ ਕਰਾ ਦਿਓ, ਅਸੀਂ ਆਪਣੀਆਂ ਭੁੱਲਾਂ ਬਖਸ਼ਾ ਲਈਏ। ਗੁਰੂ ਬਖਸ਼ਣਹਾਰ ਹੈ। ਭਾਈ ਜੀ, ਤੁਹਾਡੇ ਬਿਨਾਂ ਸਾਡੇ ਰੋਗ ਦਾ ਇਲਾਜ ਕਿਸੇ ਨੇ ਨਹੀਂ ਕਰਨਾ। ਸਾਡੇ ਤਰਲੇ ਵੱਲ ਧਿਆਨ ਕਰੋ। ਅਸੀਂ ਪਾਪੀ, ਅਸੀਂ ਕੋਹੜੀ, ਅਸੀਂ ਫਟਕਾਰੇ ਹੋਏ ਤੇਰੇ ਦਰ ਤੇ ਆਏ ਹਾਂ। ਭਾਈ ਲੱਧਾ ਜੀ ਨੂੰ ਤਰਸ ਆ ਗਿਆ। ਬੂਹਾ ਖੋਲ੍ਹਿਆ। ਭਾਈ ਸੱਤਾ ਤੇ ਭਾਈ ਬਲਵੰਡ ਦੇ ਸਨਮੁਖ ਹੋ ਕੇ ਆਖਿਆ, ਜਾਓ ਘਰ ਨੂੰ, ਮੈਂ ਕੱਲ੍ਹ ਜਾਵਾਂਗਾ। ਗੁਰੂ ਜੀ ਕੋਲੋਂ ਤੁਹਾਡੇ ਵਾਸਤੇ ਖਿਮਾ ਦਾ ਦਾਨ ਮੰਗਾਂਗਾ। ਭਾਈ ਲੱਧਾ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਦੋਨੋਂ ਭਰਾ ਲੱਧਾ ਜੀ ਦੀ ਉਸਤਤ ਕਰਦੇ ਹੋਏ ਵਾਪਸ ਮੁੜ ਪਏ। ਉਧਰ ਸਵੇਰ ਹੋਈ ਤਾਂ ਭਾਈ ਲੱਧਾ ਜੀ ਨੇ ਪਰਉਪਕਾਰ ਕਰਨ ਦਾ ਹੌਸਲਾ ਕਰ ਲਿਆ। ਇਹੋ ਜਿਹਾ ਹੌਸਲਾ ਕੋਈ ਬਿਰਲਾ ਹੀ ਕਰ ਸਕਦਾ ਸੀ। ਗੁਰੂ ਜੀ ਦਾ ਹੁਕਮ ਸੀ ਕਿ ਜੋ ਕੋਈ ਸੱਤੇ ਤੇ ਬਲਵੰਡ ਦੀ ਗੱਲ ਕਰੇ, ਉਸ ਨੂੰ ਨਸਰ ਹੋਣਾ ਪਵੇਗਾ। ਨਸਰ ਹੋਣਾ ਉਸ ਵੇਲੇ ਇੱਕ ਕਿਸਮ ਦੀ ਸਜ਼ਾ ਸੀ। ਭਾਈ ਲੱਧਾ ਜੀ ਨੇ ਕਿਹਾ ਕਿ ਉਹ ਘਰੋਂ ਨਸਰ ਹੋ ਕੇ ਚੱਲਦੇ ਹਨ। ਉਹਨਾਂ ਨੇ ਇੱਕ ਖੋਤਾ ਮੰਗਵਾ ਲਿਆ। ਉਸ ਨੂੰ ਟਾਕੀਆਂ ਦੀ ਲਗਾਮ ਲਾਈ, ਉੱਪਰ ਪਾਟੀ ਜਿਹੀ ਗੋਦੜੀ ਸੁੱਟ ਕੇ ਆਪ ਉਸ ਖੋਤੇ ਉੱਪਰ ਚੜ੍ਹ ਬੈਠੇ। ਪਿੰਡੇ ਨੂੰ ਸਵਾਹ ਤੇ ਕਾਲਖ ਮਲ ਲਈ, ਮੂੰਹ ਕਾਲਾ ਕਰ ਲਿਆ। ਇਹ ਨਸਰ ਹੋਣ ਦਾ ਢੰਗ ਸੀ। ਸਾਰੇ ਸ਼ਹਿਰ ਵਿੱਚ ਰੌਲਾ ਪੈ ਗਿਆ ਕਿ ਭਾਈ ਲੱਧਾ ਜੀ ਕਿਉਂ ਨਸਰ ਹੋ ਰਹੇ ਹਨ। ਬੱਚੇ ਆ ਦੁਆਲੇ ਹੋਏ। ਕੋਈ ਹੱਸਦਾ, ਕੋਈ ਤਾੜੀਆਂ ਮਾਰਦਾ, ਭਾਈ ਲੱਧਾ ਜੀ ਦੇ ਪਿੱਛੇ ਜਲੂਸ ਜਿਹਾ ਬਣ ਗਿਆ। ਲਾਹੌਰ ਦੇ ਸ਼ਾਲਾਮਾਰ ਬਾਗ ਤੱਕ ਬਹੁਤ ਸਾਰੀ ਭੀੜ ਪਿੱਛੇ ਪਿੱਛੇ ਆਈ। ਹੌਲੀ ਹੌਲੀ ਦੂਸਰੇ ਦਿਨ ਭਾਈ ਲੱਧਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ। ਸਿੱਖਾਂ ਨੇ ਗੁਰੂ ਜੀ ਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਭਾਈ ਲੱਧਾ ਜੀ ਨਸਰ ਹੋ ਕੇ ਆ ਰਹੇ ਹਨ। ਅੰਤਰਜਾਮੀ ਗੁਰੂ ਜੀ ਜਾਣ ਗਏ ਸੀ ਕਿ ਭਾਈ ਲੱਧਾ ਜੀ ਕਿਉਂ ਨਸਰ ਹੋਏ ਹਨ। ਗੁਰੂ ਜੀ ਸਿੰਘਾਸਨ ਤੋਂ ਉੱਠੇ, ਸ੍ਰੀ ਦਰਬਾਰ ਸਾਹਿਬ ਤੋਂ ਰਤਾ ਅੱਗੇ ਨੂੰ ਹੋ ਕੇ ਭਾਈ ਲੱਧਾ ਜੀ ਨੂੰ ਮਿਲਣ ਵਾਸਤੇ ਖਲੋ ਗਏ। ਸਿੱਖ ਦੇ ਸਿੱਖੀ ਸਿਦਕ ਤੇ ਪਰਉਪਕਾਰ ਕਰਦੀ ਰੂਹ ਨੇ ਗੁਰੂ ਜੀ ਨੂੰ ਸਿੰਘਾਸਨ ਤੋਂ ਉਠਾ ਦਿੱਤਾ। ਭਾਈ ਲੱਧਾ ਜੀ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਪਹੁੰਚ ਕੇ ਖੋਤੇ ਤੋਂ ਉਤਰੇ ਅਤੇ ਪੈਦਲ ਅੱਗੇ ਨੂੰ ਚੱਲ ਪਏ। ਅੱਗੇ ਸੰਗਤ ਸਮੇਤ ਗੁਰੂ ਜੀ ਖਲੋਤੇ ਸਨ। ਆਪਣੇ ਸਿੱਖ ਨੂੰ ਆਉਂਦਿਆਂ ਦੇਖ ਕੇ ਮੁਸਕਰਾ ਪਏ। ਦਿਆਲੂ ਸੱਚੇ ਪਾਤਸ਼ਾਹ ਦਿਆਲਤਾ ਵਿੱਚ ਆ ਗਏ। ਭਾਈ ਲੱਧਾ ਜੀ ਨੂੰ ਜੱਫੀ ਪਾ ਕੇ ਪੁੱਛਣ ਲੱਗੇ, ਭਾਈ ਲੱਧਾ ਜੀ, ਇਹ ਕੀ ਸਵਾਂਗ ਵਰਤਾਇਆ ਹੈ? ਭਾਈ ਲੱਧਾ ਜੀ ਨੇ ਕਿਹਾ, ਦਾਤਾ ਜੀ, ਅਸੀਂ ਜੀਵ ਭੁੱਲਣਹਾਰ ਤੇ ਪਾਪੀ ਹਾਂ। ਮਾਇਆ, ਹੰਕਾਰ ਤੇ ਸ਼ੈਤਾਨੀ ਬਲ ਸਾਡੀ ਆਤਮਾ ਤੇ ਧਰਨਾ ਮਾਰ ਕੇ ਬੈਠਾ ਹੈ। ਉਸ ਦੇ ਅਸਰ ਹੇਠ ਸਾਡੇ ਕੋਲੋਂ ਵੱਡੀਆਂ ਵੱਡੀਆਂ ਭੁੱਲਾਂ ਹੋ ਜਾਂਦੀਆਂ ਹਨ। ਸਾਡੀਆਂ ਭੁੱਲਾਂ ਨੂੰ ਨਾ ਚਿਤਾਰੋ, ਦਇਆ ਕਰੋ। ਗੁਰੂ ਜੀ ਨੇ ਪੁੱਛਿਆ, ਕੀ ਭੁੱਲ ਹੋ ਗਈ ਹੈ? ਭਾਈ ਲੱਧਾ ਜੀ ਨੇ ਕਿਹਾ, ਮੈਂ ਭੁੱਲ ਨਹੀਂ ਕੀਤੀ, ਮੈਂ ਆਪ ਜੀ ਦੀ ਆਗਿਆ ਦੀ ਉਲੰਘਣਾ ਕੀਤੀ ਹੈ। ਮੈਂ ਵਿਚੋਲਾ ਬਣ ਕੇ ਆਇਆ ਹਾਂ ਕਿ ਭਾਈ ਸੱਤੇ ਤੇ ਬਲਵੰਡ ਨੂੰ ਖਿਮਾ ਕਰ ਦਿਓ। ਉਹ ਕੀਤੀ ਦਾ ਫਲ ਪਾ ਚੁੱਕੇ ਹਨ, ਉਹਨਾਂ ਨੂੰ ਬਖਸ਼ ਦੇਣਾ ਚਾਹੀਦਾ ਹੈ। ਗੁਰੂ ਜੀ ਨੇ ਬਚਨ ਕੀਤਾ, ਭਾਈ ਲੱਧਾ ਜੀ, ਉਹਨਾਂ ਦੋਹਾਂ ਭਾਈਆਂ ਨੇ ਗੁਰੂ ਨਾਨਕ ਦੇਵ ਜੀ ਦੀ ਨਿੰਦਿਆ ਕੀਤੀ ਹੈ। ਜਿਸ ਜ਼ੁਬਾਨ ਨਾਲ ਨਿੰਦਿਆ ਕੀਤੀ ਹੈ, ਜੇ ਉਸੇ ਨਾਲ ਉਸਤਤ ਕਰਨ ਤਾਂ ਉਹਨਾਂ ਦਾ ਦੁੱਖ ਦੂਰ ਹੋ ਸਕਦਾ ਹੈ। ਗੁਰੂ ਜੀ ਕੋਲੋਂ ਇਹ ਬਚਨ ਸੁਣ ਕੇ ਤੇ ਆਗਿਆ ਲੈ ਕੇ ਭਾਈ ਲੱਧਾ ਜੀ ਭਾਈ ਸੱਤੇ ਤੇ ਬਲਵੰਡੇ ਦੇ ਘਰ ਪਹੁੰਚ ਗਏ। ਦੋਹਾਂ ਭਰਾਵਾਂ ਨੂੰ ਬਾਹਰ ਸੱਦ ਕੇ ਨਾਲ ਲੈ ਕੇ ਗੁਰੂ ਜੀ ਦੀ ਹਜ਼ੂਰੀ ਵਿੱਚ ਮੁੜ ਹਾਜ਼ਰ ਹੋਏ ਤੇ ਭਾਈ ਸੱਤੇ ਤੇ ਭਾਈ ਬਲਵੰਡ ਨੇ ਗੁਰੂ ਘਰ ਦੀ ਮਹਿਮਾ ਵਰਣਨ ਕੀਤੀ, ਜੋ ਰਾਗ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੇ ਡੂਮ ਆਖੀ ਹੈ। ਜਦੋਂ ਇਹ ਵਾਰ ਸੰਪੂਰਨ ਹੋਈ ਤਾਂ ਭਾਈ ਸੱਤੇ ਤੇ ਭਾਈ ਬਲਵੰਡ ਦਾ ਕੋੜ੍ਹ ਦੂਰ ਹੋ ਗਿਆ। ਉਹਨਾਂ ਦੀ ਦੇਹੀ ਨਿਰੋਗ ਤੇ ਕੰਚਨ ਹੋ ਗਈ। ਇਸ ਮਹਾਨ ਕਥਾ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਦੀ ਨਿੰਦਿਆ ਕਦੀ ਨਹੀਂ ਕਰਨੀ ਚਾਹੀਦੀ। ਗੁਰੂ ਜੀ ਜੋ ਭਾਣਾ ਵਰਤਾਉਂਦੇ ਹਨ, ਉਸ ਨੂੰ ਭਰੋਸੇ ਤੇ ਹੌਸਲੇ ਨਾਲ ਦੇਖਣਾ ਚਾਹੀਦਾ ਹੈ। ਭਾਈ ਲੱਧਾ ਜੀ ਵਾਂਗ ਪਰਉਪਕਾਰ ਕਰਨਾ ਚਾਹੀਦਾ ਹੈ। ਸੋ ਵਾਹਿਗੁਰੂ ਜੀ, ਕਿਵੇਂ ਲੱਗੀ ਤੁਹਾਨੂੰ ਇਹ ਸਾਖੀ? ਜੇਕਰ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਤਿਨਾਮ ਸ੍ਰੀ ਵਾਹਿਗੁਰੂ ਜੀ।